ਅੱਜ ਦੀ ਕਵਿਤਾ ਹੈ ਜੀ ਸਾਊ ਧੀਆਂ ਪੁੱਤਰ। ਇਹ ਮਾਂ-ਬਾਪ ਦੀ ਜਿਹੜੇ ਹੱਥੀਂ ਸੇਵ ਕਮਾਉਂਦੇ ਨੇ, ਸਾਊ ਧੀਆਂ ਪੁੱਤਰ ਅੱਜ ਵੀ ਨਜ਼ਰੀਂ ਆਉਂਦੇ ਨੇ। ਉਹ ਮਾਪਿਆਂ ਤਾਈਂ ਦਿੰਦੇ ਚੰਗਾ ਭੋਜਨ ਖਾਣ ਲਈ, ਸਾਫ਼ ਕੱਪੜਾ ਲੀੜਾ ਦਿੰਦੇ ਸਦਾ ਉਹ ਪਾਣ ਲਈ, ਜਿੱਥੇ ਜਾਣਾ ਹੋਵੇ ਉੱਥੇ ਫੇਰ ਲਿਆਉਂਦੇ ਨੇ। ਸਾਊ ਧੀਆਂ ਪੁੱਤਰ ਅੱਜ ਵੀ ਨਜ਼ਰੀਂ ਆਉਂਦੇ ਨੇ। ਕਹਿ ਲੋੜ ਬੰਦੇ ਨੂੰ ਭਾਵੇਂ ਕਿੱਥੋਂ ਕਿੱਥੇ ਲੈ ਗਈ ਏ, ਚਾਹੇ ਵਿਰਲੀ ਬਿਰਲੀ ਨੇਕੀ ਅਜੇ ਵੀ ਹੈਗੀ ਏ। ਅਜੇ ਵੀ ਬੜੇ ਧਰਮੀ ਜਿਹੜੇ ਧਰਮ ਕਮਾਉਂਦੇ ਨੇ, ਸਾਊ ਧੀਆਂ ਪੁੱਤਰ ਅੱਜ ਵੀ ਨਜ਼ਰੀਂ ਆਉਂਦੇ ਨੇ। ਉਹ ਮਾਂ ਬਾਪ ਦਾ ਖੂਨ ਪਸੀਨਾ ਕਿਵੇਂ ਵਗਦਾ ਏ, ਮਾਂ ਜਦ ਮਾਂ ਬਾਪ ਜਦ ਬਣੀਏ ਉਦੋਂ ਹੀ ਪਤਾ ਲੱਗਦਾ ਏ। ਮਾਪਿਆਂ ਦੀ ਕੁਰਬਾਨੀ ਦਾ ਜੋ ਮੁੱਲ ਚੁਕਾਉਂਦੇ ਨੇ, ਸਾਊ ਧੀਆਂ ਪੁੱਤਰ ਅੱਜ ਵੀ ਨਜ਼ਰੀਂ ਆਉਂਦੇ ਨੇ। ਉਹ ਜਿਹੜੇ ਘਰ ਵਿੱਚ ਮਾਂ ਬਾਪ ਉਹ ਥਾਨ ਸੁਹਾਵਾ ਏ, ਸਿੱਖਾਂ ਲਈ ਹਰਮੰਦਰ, ਮੁਸਲਮਾਨ ਲਈ ਕਾਬਾ ਏ। ਰੱਬ ਵਰਗੀਆਂ ਰੂਹਾਂ ਦੇ ਜੋ ਜਸ਼ਨ ਮਨਾਉਂਦੇ ਨੇ, ਸਾਊ ਧੀਆਂ ਪੁੱਤਰ ਅੱਜ ਵੀ ਨਜ਼ਰੀਂ ਆਉਂਦੇ ਨੇ। ਕਹਿ ਜੋ ਵੀ ਜੱਗ ਤੇ ਮਾਂ-ਬਾਪ ਦੀਆਂ ਅਸੀਸਾਂ ਪਾ ਲੈਂਦੇ, ਦੋਹੀਂ ਜਹਾਨੀ ਉਹ ਆਪਣਾ ਨਾਮ ਬਣਾ ਲੈਂਦੇ। ਚੰਦ ਫਰਵਾਹੀ ਜਸ ਉਹਨਾਂ ਦਾ ਲੋਕੀ ਗਾਉਂਦੇ ਨੇ, ਸਾਊ ਧੀਆਂ ਪੁੱਤਰ ਅੱਜ ਵੀ ਨਜ਼ਰੀਂ ਆਉਂਦੇ ਨੇ। ਮਾਂ-ਬਾਪ ਦੀ ਜਿਹੜੇ ਹੱਥੀਂ ਸੇਵ ਕਮਾਉਂਦੇ ਨੇ, ਸਾਊ ਧੀਆਂ ਪੁੱਤਰ ਅੱਜ ਵੀ ਨਜ਼ਰੀਂ ਆਉਂਦੇ ਨੇ। ਜੇ ਇਹ ਕਵਿਤਾ ਤੁਹਾਨੂੰ ਪਸੰਦ ਆਈ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ ਜੀ। Thank you.